ਸਾਡੀ ਖਬਰ।
ਜਿਹੜੇ ਵੋਟਰ ਹੈਗੇ ਆ ਜਾਂ ਜਿਹੜੇ ਪਿੰਡਾਂ ਦੇ ਲੋਕ ਆ, ਉਹ ਉਹਨਾਂ ਦੇ ਸਿਆਸੀ ਭਾਸ਼ਣ ਸੁਣਨ ਦੀ ਥਾਂ ਤੇ ਉਹਨਾਂ ਦੀ ਜਿਹੜੀ ਕਲਾਕਾਰੀ ਆ ਉਹਦੇ 'ਚ ਜ਼ਿਆਦਾ ਇੰਟਰਸਟ ਲੈ ਰਹੇ ਆ। ਹੰਸਰਾਜ ਹੰਸ ਨੂੰ ਵੀ ਕਾਫੀ ਦਬਾਅ ਪਾਇਆ ਜਾ ਰਿਹਾ ਕਿ ਉਹ ਵੱਖ-ਵੱਖ ਗਾਣੇ ਸੁਣਾਵੇ ਔਰ ਹੰਸਰਾਜ ਹੰਸ ਇਹ ਗਾਣੇ ਸੁਣਾ ਵੀ ਰਿਹਾ ਹੈਗਾ। ਇਸੇ ਤਰ੍ਹਾਂ ਕਰਮਜੀਤ ਅਨਮੋਲ ਵੀ ਜਿਹੜਾ ਹੈਗਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦਾ ਹੈ। ਉਹ ਮੈਂ ਚਾਦਰ ਕੱਢਦੀ ਨੀ ਕੁਲਦੀਪ ਮਾਣਕ ਦਾ ਤੇ ਜਾਂ ਜਿਹੜਾ ਸੰਤ ਰਾਮ ਉਦਾਸੀ ਦਾ ਗਾਣਾ ਹੈ ਕਿ ਮਘਦਾ ਰਹੇ ਸੂਰਜ ਕਮੀਆਂ ਦੇ ਵਿਹੜੇ, ਉਹ ਲਗਾਤਾਰ ਗਾ ਰਿਹਾ ਹੈਗਾ ਔਰ ਲੋਕ ਉਹਨੂੰ ਸੁਣ ਰਹੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਪੰਜਾਬ ਦੇ ਵਿੱਚ ਵੋਟਾਂ ਸਿਰ ਤੇ ਆ ਤੇ ਪ੍ਰਚਾਰ ਧੂੰਆਂਧਾਰ ਚੱਲ ਰਿਹਾ ਹੈ, ਪਰ ਫਰੀਦਕੋਟ ਵਾਲਿਆਂ ਨੂੰ ਇਸ ਪ੍ਰਚਾਰ ਦੇ ਦੌਰਾਨ ਮੌਜਾਂ ਹੀ ਮੌਜਾਂ ਲੱਗੀਆਂ ਹੋਈਆਂ, ਕਿਉਂਕਿ ਉਹਨਾਂ ਨੂੰ ਉਮੀਦਵਾਰ ਮਿਲੇ ਹੋਏ ਆ ਕਲਾਕਾਰ, ਉਹ ਕਲਾਕਾਰ ਜਿਨ੍ਹਾਂ ਨੂੰ ਦੇਖਣ ਦੇ ਲਈ ਕਈ ਵਾਰ ਉਹਨਾਂ ਦੀ ਸੁਰੱਖਿਆ ਵਿੱਚ ਲੱਗੇ ਬਾਉਂਸਰਾਂ ਦੀਆਂ ਕੂਹਣੀਆਂ ਵੀ ਖਾਣੀਆਂ ਪੈਂਦੀਆਂ ਸੀ, ਪਰ ਅੱਜ ਕੱਲ ਉਹ ਖੁਦ ਉਹਨਾਂ ਦੇ ਕੋਲ ਪਹੁੰਚ ਕੇ ਗਾਣੇ ਸੁਣਾ ਰਹੇ ਆ, ਗੀਤ ਸੁਣਾ ਰਹੇ ਆ, ਅਖਾੜੇ ਲਾ ਰਹੇ ਆ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ ਇਸ ਤਰ੍ਹਾਂ ਦੇ ਕਲਾਕਾਰ ਸੈਲੀਬ੍ਰਿਟੀ ਉਮੀਦਵਾਰਾਂ ਬਾਰੇ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਹਾਲੀ ਸਾਹਿਬ, ਜਿਹੜੇ ਗਾਇਕਾਂ ਨੂੰ ਸੁਣਨ ਲਈ ਫਰੀਦਕੋਟ ਦੇ ਲੋਕਾਂ ਨੂੰ ਮਹਿੰਗੀਆਂ ਟਿਕਟਾਂ ਤੇ ਬਾਉਂਸਰਾਂ ਦੇ ਥੱਪੜ ਖਾਣੇ ਪੈਂਦੇ ਸੀ, ਉਹੀ ਗਾਇਕ ਹੁਣ ਐਂ ਕਹ ਲਓ ਵੀ ਗਲੀ ਗਲੀ ਜਿਹੜੇ ਆ ਆਪ ਮੁਹਾਰੇ ਗਾਉਣ ਲਈ ਤਿਆਰ ਆ, ਸੁਣਨ ਲਈ ਸੁਣਾਉਣ ਲਈ ਤਿਆਰ ਆ। ਤੇ ਫਰੀਦਕੋਟ ਦੇ ਵਿੱਚ ਜਿਹੜਾ ਅਨਮੋਲ ਆ ਤੇ ਜਾਂ ਹੰਸਰਾਜ ਹੰਸ ਹੈਗਾ, ਉਹ ਇੱਕ ਦਿਨ 'ਚ ਦਰਜਨ ਤੋਂ ਵੱਧ ਵੱਧ ਮੀਟਿੰਗਾਂ ਕਰ ਰਹੇ ਹੈਗੇ ਆ। ਔਰ ਦਰਸ਼ਕ ਆ ਜਿਹੜੇ ਆ, ਜਿਹੜੇ ਵੋਟਰ ਹੈਗੇ ਆ ਜਾਂ ਜਿਹੜੇ ਪਿੰਡਾਂ ਦੇ ਲੋਕ ਆ, ਉਹ ਉਹਨਾਂ ਦੇ ਸਿਆਸੀ ਭਾਸ਼ਣ ਸੁਣਨ ਦੀ ਥਾਂ ਤੇ ਉਹਨਾਂ ਦੀ ਜਿਹੜੀ ਕਲਾਕਾਰੀ ਆ ਉਹਦੇ 'ਚ ਜ਼ਿਆਦਾ ਇੰਟਰਸਟ ਲੈ ਰਹੇ ਆ। ਹੰਸਰਾਜ ਹੰਸ ਨੂੰ ਵੀ ਕਾਫੀ ਦਬਾਅ ਪਾਇਆ ਜਾ ਰਿਹਾ ਕਿ ਉਹ ਵੱਖ-ਵੱਖ ਗਾਣੇ ਸੁਣਾਵੇ ਔਰ ਹੰਸਰਾਜ ਹੰਸ ਇਹ ਗਾਣੇ ਸੁਣਾ ਵੀ ਰਿਹਾ ਹੈਗਾ। ਇਸੇ ਤਰ੍ਹਾਂ ਕਰਮਜੀਤ ਅਨਮੋਲ ਵੀ ਜਿਹੜਾ ਹੈਗਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦਾ ਹੈ। ਉਹ ਮੈਂ ਚਾਦਰ ਕੱਢਦੀ ਨੀ ਕੁਲਦੀਪ ਮਾਣਕ ਦਾ ਤੇ ਜਾਂ ਜਿਹੜਾ ਸੰਤ ਰਾਮ ਉਦਾਸੀ ਦਾ ਗਾਣਾ ਹੈ ਕਿ ਮਘਦਾ ਰਹੇ ਸੂਰਜ ਕਮੀਆਂ ਦੇ ਵਿਹੜੇ, ਉਹ ਲਗਾਤਾਰ ਗਾ ਰਿਹਾ ਹੈਗਾ ਔਰ ਲੋਕ ਉਹਨੂੰ ਸੁਣ ਰਹੇ ਆ। ਇਸ ਦੇ ਉਲਟ ਉਹਨਾਂ ਦੇ ਜਿਹੜੇ ਸਿਆਸੀ ਬਿਆਨਾਂ ਦੇ ਵਿੱਚ ਜਿਹੜੀ ਕਿਸੇ ਤਰ੍ਹਾਂ ਦੀ ਕੋਈ ਦਿਲਚਸਪੀ ਨਹੀਂ ਵਿਖਾਈ ਜਾ ਰਹੀ ਵੋਟਰਾਂ ਵੱਲੋਂ। ਤੇ ਪਾਰਟੀ ਦੇ ਜਿਹੜੇ ਆਗੂ ਦੋਵੇਂ ਹੈਗੇ, ਇਹ ਵੀ ਮਤਲਬ ਭਾਸ਼ਣ ਦੀ ਥਾਂ ਤੇ ਜਿਹੜਾ ਹੈਗਾ ਆਪਦੀ ਕਲਾ ਨੂੰ ਵਿਖਾਉਣ 'ਚ ਜਿਹੜਾ ਹੈਗਾ ਪਹਿਲ ਦੇ ਰਹੇ। ਜਿਹੜੇ ਵੋਟਰ ਹੈਗੇ ਆ ਜਾਂ ਜਿਹੜੇ ਪਿੰਡਾਂ ਦੇ ਲੋਕ ਆ, ਉਹ ਉਹਨਾਂ ਦੇ ਸਿਆਸੀ ਭਾਸ਼ਣ ਸੁਣਨ ਦੀ ਥਾਂ ਤੇ ਉਹਨਾਂ ਦੀ ਜਿਹੜੀ ਕਲਾਕਾਰੀ ਆ ਉਹਦੇ 'ਚ ਜ਼ਿਆਦਾ ਇੰਟਰਸਟ ਲੈ ਰਹੇ ਆ। ਹੰਸਰਾਜ ਹੰਸ ਨੂੰ ਵੀ ਕਾਫੀ ਦਬਾਅ ਪਾਇਆ ਜਾ ਰਿਹਾ ਕਿ ਉਹ ਵੱਖ-ਵੱਖ ਗਾਣੇ ਸੁਣਾਵੇ ਔਰ ਹੰਸਰਾਜ ਹੰਸ ਇਹ ਗਾਣੇ ਸੁਣਾ ਵੀ ਰਿਹਾ ਹੈਗਾ। ਇਸੇ ਤਰ੍ਹਾਂ ਕਰਮਜੀਤ ਅਨਮੋਲ ਵੀ ਜਿਹੜਾ ਹੈਗਾ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦਾ ਹੈ। ਉਹ ਮੈਂ ਚਾਦਰ ਕੱਢਦੀ ਨੀ ਕੁਲਦੀਪ ਮਾਣਕ ਦਾ ਤੇ ਜਾਂ ਜਿਹੜਾ ਸੰਤ ਰਾਮ ਉਦਾਸੀ ਦਾ ਗਾਣਾ ਹੈ ਕਿ ਮਘਦਾ ਰਹੇ ਸੂਰਜ ਕਮੀਆਂ ਦੇ ਵਿਹੜੇ, ਉਹ ਲਗਾਤਾਰ ਗਾ ਰਿਹਾ ਹੈਗਾ ਔਰ ਲੋਕ ਉਹਨੂੰ ਸੁਣ ਰਹੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਡਾਇਰੀ। ਪੰਜਾਬ ਦੇ ਵਿੱਚ